ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਕੈਂਪ ਢਾਉਣ ਵਾਲੇ ਦਾ ਰਵੇ ਈ ਕੱਖ ਨਾ। ਕਿਸਾਨਾਂ ਮਜ਼ਦੂਰਾਂ ਨੌਜਵਾਨਾਂ ਨੂੰ ਜੇਲ੍ਹਾਂ 'ਚ ਸੁੱਟਣ ਵਾਲਿਆ, ਤੇਰਾ ਬੇੜਾ ਹੀ ਗਰਕ। ਪੰਜਾਬ ਦੇ ਭਗਵੰਤ ਮਾਨ ਦੀ ਸਰਕਾਰ ਦਾ ਰਵੇ ਈ ਕੱਖ ਨਾ। ਲੋਕ ਏਕਤਾ ਜਿੰਦਾਬਾਦ। ਭਗਵੰਤ ਸਿਆਂ ਤੇਰੇ ਕੰਮ ਨਿਕੰਮੇ। ਭਗਵੰਤਾ ਤੇਰੇ ਕੰਮ ਨਿਕੰਮੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਮਾਤਾ ਸਾਹਿਬ ਕੌਰ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ। ਮੋਦੀ, ਅੰਬਾਨੀ, ਅਡਾਨੀ ਮੁਰਦਾਬਾਦ। ਭਗਵੰਤ ਤੇ ਕੇਜਰੀਵਾਲ ਦਾ ਬੇੜਾ ਹੀ ਗਰਕ। ਲੋਕ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੁਣ ਫੋਟੋ ਵਿੱਚ, ਫੋਟੋ, ਫੋਟੋ ਖਿੱਚ ਪ੍ਰੈਸ ਵਾਲੀ। ਫੋਟੋ ਖਿੱਚ। ਲੋਕ ਏਕਤਾ ਜਿੰਦਾਬਾਦ। ਖਿੱਚ, ਖਿੱਚ, ਖਿੱਚ। ਸਰਕਾਰਾਂ ਤੋਂ ਨਾ ਚਾਹ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ। ਲੋਕ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਹਾਂਜੀ, ਲਾਗੇ ਕਰ ਲਾ। ਹਾਂਜੀ, ਦੱਸਣਾ ਚਾਹੁੰਦੇ ਆ ਕਿ ਅੱਜ ਜੋ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਐਲਾਨ ਸੀ ਕਿ ਪੂਰੇ ਪੰਜਾਬ ਭਰ ਦੇ ਵਿੱਚ ਜਿਹੜਾ ਵਾ 22, 23 ਤੇ 24 ਤਰੀਕ ਨੂੰ ਜੋ ਜਿਹੜਾ ਵਾ ਭਗਵੰਤ ਮਾਨ ਦੀ ਸਰਕਾਰ ਦਾ, ਨਾਲ ਜਿਹੜਾ ਵਾ ਕੇਜਰੀਵਾਲ ਦਾ ਤੇ ਨਾਲ ਜਿਹੜਾ ਵਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਜਿਹੜਾ ਵਾ ਅਰਥੀ ਫੂਕ ਮੁਜ਼ਾਹਰੇ ਕਰਾਂਗੇ ਪਿੰਡ ਪਿੰਡ ਪੱਧਰ ਤੇ। ਅੱਜ ਅਸੀਂ NH road 54 Sarhali Kalan ਜਿਹੜਾ ਵਾ ਉਹ ਤਿੰਨਾਂ ਦਾ, ਮੋਦੀ ਸਰਕਾਰ ਦਾ, ਕੇਜਰੀਵਾਲ ਦਾ ਤੇ ਨਾਲ ਜਿਹੜਾ ਭਗਵੰਤ ਮਾਨ ਦਾ, ਇਹ ਪੁਤਲਾ ਫੂਕ ਕੇ ਜਿਹੜਾ ਵਾ ਨਾਅਰੇਬਾਜ਼ੀ ਕੀਤੀ, ਆਪਣਾ ਰੋਸ ਪ੍ਰਦਰਸ਼ਨ ਕੀਤਾ। ਦੱਸਣਾ ਚਾਹੁੰਦੇ ਆ ਭਗਵੰਤ ਮਾਨ ਸਿਆਂ ਕਿ ਤੂੰ ਕਹਿੰਦਾ ਸਾਂ ਸਾਡੀ ਧਰਨਿਆਂ ਚੋਂ ਨਿਕਲੀ ਹੋਈ ਪਾਰਟੀ ਆ। ਇੱਕ ਬੰਨੇ ਕਿਸਾਨਾਂ ਨੂੰ ਮੀਟਿੰਗ ਦੇ ਵਿੱਚ ਬੁਲਾ ਕੇ ਤੇ ਜਿਹੜਾ ਤੁਸੀਂ ਧਰੋਹ ਕਮਾਇਆ, ਇਦਾਂ ਤੇ ਕੋਈ ਸ਼ਰੀਕ ਨਹੀਂ ਕਰਦਾ ਹੁੰਦਾ। ਜੋ ਕੁਝ ਤੁਸੀਂ ਕੀਤਾ ਵਾ, ਜੋ ਤੁਸੀਂ ਲਾਠੀ ਚਾਰਜ ਸਾਡੇ ਕਿਸਾਨਾਂ ਮਜ਼ਦੂਰਾਂ ਤੇ ਸਾਡੀਆਂ ਭੈਣਾਂ ਤੇ ਸਾਡੀਆਂ ਮਾਵਾਂ ਦੇ ਉੱਤੇ ਕੀਤਾ ਵਾ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਤੁਸੀਂ ਪਟਿਆਲੇ ਜੇਲ੍ਹ ਦੇ ਵਿੱਚ ਸਾਡੇ ਕਿਸਾਨ ਮਜ਼ਦੂਰ ਬੀਬੀਆਂ ਸੁੱਟ ਦਿੱਤੇ ਆ, ਕਿਉਂਕਿ ਸਰ ਅਸੀਂ ਕਦੀ ਵੀ ਇਹ ਗੱਲਾਂ ਤੇਰੀਆਂ ਜਰਾਂਗੇ ਨਹੀਂ। ਅਜੇ ਭਗਵੰਤ ਮਾਨ ਸਿਆਂ ਤੇਰੀ 2 ਸਾਲ ਸਰਕਾਰ ਆ, ਅਸੀਂ ਭਿੜਾਂਗੇ ਤੇਰੇ ਨਾਲ, ਅਸੀਂ ਆਪਣੀ ਕਿਉਂਕਿ ਹੱਕ ਲੈਣਾ ਜਾਣਦੇ ਆ, ਕਦੀ ਘਰਾਂ 'ਚ ਨਹੀਂ ਬਵਾਂਗੇ। ਠੀਕ ਆ, ਜੋ ਤੂੰ ਵਰਤਾਰਾ ਜਿਹੜਾ ਵਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਵਰਤਾਇਆ, ਸਾਡੇ ਕੈਂਪ ਢੇਰ ਢੇਰੀ ਕਰਤੇ, ਸਾਡੇ ਜਿਹੜਾ ਵਾ ਕਿਸਾਨਾਂ ਤੇ ਲਾਠੀ ਚਾਰਜ ਕੀਤਾ, ਸਾਡੇ ਸ਼ਹੀਦਾਂ ਦੀਆਂ ਫੋਟੋਆਂ ਜਿਹੜੇ ਆ ਤੇਰੇ ਡੀਆਈਜੀ ਵਰਗੇ, ਤੇਰੇ ਨਾਨਕ ਸਿੰਘ ਵਰਗੇ, ਕਿਉਂਕਿ ਨਾਨਕ ਸਿੰਘ ਨਾਂ ਬਹੁਤ ਵੱਡਾ ਵਾ, ਸਾਡੇ ਸ਼ਹੀਦਾਂ ਦੀਆਂ ਜਿਹੜੀਆਂ ਫੋਟੋਆਂ ਉਹ ਪੈਰਾਂ ਦੇ ਵਿੱਚ ਰੋਲੀਆਂ ਗਈਆਂ। ਠੀਕ ਆ ਭਗਵੰਤ ਮਾਨ ਸਿੰਘ, ਤੂੰ ਠੀਕ ਆ ਕਿ ਸਰਕਾਰਾਂ ਵੱਡੀਆਂ ਹੁੰਦੀਆਂ, ਵੱਡਾ ਤੇਰੇ ਤੋਂ ਤੰਤਰ ਆ, ਤੇਰੇ ਤੋਂ ਹਥਿਆਰ ਆ, ਤੇਰੇ ਤੋਂ ਫੋਰਸਾਂ ਵਾ, ਤੇਰੇ ਤੋਂ ਵੱਡੀ ਮਸ਼ੀਨਰੀ ਆ। ਇਹ ਖਾਲੀ ਹੱਥਾਂ ਵਾਲੇ ਲੋਕ ਜਿਹੜੇ, ਜਿਨ੍ਹਾਂ ਦੇ ਕੋਲ ਸਿਰਫ ਇੱਕ ਡੰਡਾ ਤੇ ਝੰਡਾ ਵਾ, ਠੀਕ ਆ, ਤੈਨੂੰ ਟੱਕਰਾਂਗੇ। ਜੇ ਤੁਸੀਂ ਸਾਡੇ ਤੋਂ ਸਾਡੀ ਰਾਜਧਾਨੀ ਚੰਡੀਗੜ੍ਹ ਖੋਹ ਲਈ, ਸਾਡੇ ਕੋਲ ਦਿੱਲੀ ਖੋਹ ਲਿਆ, ਤੇ ਠੀਕ ਆ, ਅਸੀਂ ਤੇ ਚੰਡੀਗੜ੍ਹ ਦਿੱਲੀ ਜ਼ਰੂਰ ਜਾਵਾਂਗੇ। ਇਹ ਤੇਰੇ ਨਾਲ ਸਾਡਾ ਵਾਅਦਾ ਰਿਹਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ, ਨਾਲ KMM ਵੱਲੋਂ, ਨਾਲ SKM ਗੈਰ ਰਾਜਨੀਤਿਕ ਵੱਲੋਂ। ਪਰ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਤੁਹਾਡੇ MLA, ਤੁਹਾਡੇ ਮੰਤਰੀਆਂ ਨੂੰ ਪਿੰਡ ਦੀ ਲਾਲ ਲਕੀਰ ਜਿਹੜੀ ਆ, ਉਹ ਕਦੀ ਪਾਸ ਨਹੀਂ ਕਰਨ ਦੇਵਾਂਗੇ, ਕਿਉਂਕਿ ਇਹ ਫੈਸਲਾ ਲੋਕ ਕਰਦੇ ਹੁੰਦੇ ਆ। ਕਿਤੇ ਤੈਨੂੰ ਭੁਲੇਖਾ ਹੋਊਗਾ, ਪਹਿਲਾਂ ਬਾਦਲ ਕਿਆਂ ਨੂੰ ਵੀ ਭੁਲੇਖਾ ਸੀ, ਇਹ ਕੈਪਟਨ ਸਰਕਾਰ ਨੂੰ ਵੀ ਭੁਲੇਖਾ ਹੈ। ਕੈਪਟਨ ਕਹਿੰਦਾ ਸੀ ਮੈਂ ਲੋਹੇ ਦਾ ਮੁੱਖ ਮੰਤਰੀ ਆ। ਇਹ ਭੁਲੇਖਾ ਭਗਵੰਤ ਮਾਨ ਸਿੰਘ ਤੂੰ ਵੀ ਪਾ ਲਿਆ। ਪਰ ਇਹ ਆ ਕਿ ਲੋਕ ਵੱਡੇ ਹੁੰਦੇ ਆ, ਸਰਕਾਰਾਂ ਛੋਟੀਆਂ ਹੁੰਦੀਆਂ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੈਨੂੰ ਦੱਸ ਦਿਆਂਗੇ। ਅੱਜ ਦੀ ਜਿਹੜੀ ਸਾਡੀ ਮੰਗ ਆ ਕਿ ਜੋ ਸਾਡਾ ਨੁਕਸਾਨ ਜਿਹੜਾ ਵਾ ਕਰੋੜਾਂ ਰੁਪਈਆ ਦਾ ਤੁਸੀਂ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਕੀਤਾ, ਉਹ ਜਿਹੜਾ ਵਾ ਉਹਦੀ ਭਰਪਾਈ ਕਰੋ, ਉਹਦਾ ਮੁਆਵਜ਼ਾ ਦਿੱਤਾ ਜਾਵੇ। ਜਿਹੜੇ ਸਾਡੇ ਕਿਸਾਨ, ਮਜ਼ਦੂਰ, ਬੀਬੀਆਂ, ਸਾਡੇ ਨੌਜਵਾਨ ਜਿਹੜੇ ਆ, ਉਹ ਪਟਿਆਲੇ ਵਰਗੀ ਜੇਲ੍ਹ ਦੇ ਵਿੱਚ ਬੰਦ ਕੀਤੇ ਆ, ਉਹਨਾਂ ਨੂੰ ਤੁਰੰਤ ਬਿਨਾਂ ਜ਼ਮਾਨਤ ਤੋਂ ਰਿਹਾਅ ਕੀਤਾ ਜਾਵੇ। ਜੇ ਤੁਸੀਂ ਜਿਹੜਾ ਵਾ ਬਿਨਾਂ ਜ਼ਮਾਨਤ ਤੋਂ ਸਾਡੇ ਆਗੂ ਨੂੰ ਅੱਜ ਜਾਂ ਸਵੇਰ ਪਹਿਲੇ ਟਾਈਮ ਤੱਕ ਨਹੀਂ ਰਿਹਾਅ ਕਰਦੇ, ਤੇ ਕੱਲ੍ਹ ਨੂੰ ਜਿਹੜਾ ਇੱਕ ਵੱਡੇ ਸੰਘਰਸ਼ਾਂ ਦੇ ਐਲਾਨ ਹੋ ਜਾਣਗੇ। ਕਿਉਂਕਿ ਤੂੰ ਵੀ ਤਿਆਰ ਰਹੀਂ, ਅਸੀਂ ਤਿਆਰੀਆਂ ਕੀਤੀਆਂ ਵਾ। ਅਸੀਂ ਦਿਨ ਭਰ ਰਾਤ ਜਿਹੜਾ ਵਾ, ਕਿਉਂਕਿ ਲੋਕਾਂ ਦੀ ਅਗਵਾਈ ਕਰਦੇ ਆ, ਘਰਾਂ 'ਚ ਬੈਠਣ ਵਾਲੇ ਨਹੀਂ, ਓਨਾ ਚਿਰ ਤੱਕ ਲੜਾਂਗੇ, ਓਨਾ ਚਿਰ ਤੱਕ ਲੜਾਂਗੇ ਜਿੰਨਾ ਚਿਰ ਤੱਕ MSP ਦਾ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ, 58 ਸਾਲ ਤੋਂ ਵੱਧ ਜਿਹੜਾ ਵਾ 10,000 ਰੁਪਈਆ ਪੈਨਸ਼ਨ ਆਦਿ ਸਾਰੀਆਂ ਮੰਗਾਂ ਨੂੰ, ਜਿਹੜੀਆਂ 12 ਮੰਗਾਂ ਲੜਦੇ ਆ, ਸਾਰੀਆਂ ਮੰਗਾਂ ਨੂੰ ਪੂਰੀਆਂ ਕਰਾਉਣ ਤੱਕ ਲੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।